ਬਾਬਾ ਬਕਾਲਾ ਖਿਲਚੀਆਂ ਵਿੱਚ ਰਾਣਾ ਟੈਲੀਕਾਮ ਅਤੇ ਐੱਨ ਆਰ ਆਈ ਵੀਰਾ ਵੱਲੋਂ ਬਣਾਈ ਗਈ ਕੁੱਲੀ ਗਰੀਬਾਂ ਦੀ ਸੰਸਥਾ ਤੇ ਉਹਨਾਂ ਵੱਲੋਂ ਜੀਓ ਸਿਮ ਨੂੰ ਏਅਰਟੈਲ ਵਿੱਚ ਕਰਵਾਉਣ ਤੇ ਵੰਡੀਆਂ ਗਈਆਂ ਫ੍ਰੀ ਜੈਕਟਾਂ। P C N News T V ਤੋਂ ਪੱਤਰਕਾਰ ਬਲਰਾਜ ਸਿੰਘ ਰਾਜਾ ਦੀ ਖਾਸ ਰਿਪੋਰਟ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਹਾਡੀ ਸੰਸਥਾ ਵੱਲੋਂ ਜਿਵੇਂ ਕਿ ਏਅਰਟੈਲ ਦੇ ਵਿੱਚ ਪੋਰਟ ਕੀਤੀਆਂ ਜਾ ਰਹੀਆਂ ਜੀਓ ਸਿਮ ਨੂੰ, ਜਿਹੜਾ ਪੋਰਟ ਖਤਮ ਕੀਤਾ ਜਾ ਰਿਹਾ, ਨਾਲ ਤੁਸੀਂ ਇੱਕ ਸੇਵਾ ਕਰਦੇ ਪਏ ਹੋ ਜੈਕਟਾਂ ਦੀ, ਉਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਦਾ ਨਾਂ ਇਕਬਾਲ ਸਿੰਘ ਹੈ ਜੀ, ਇਕਬਾਲ ਪੁਰਸ਼ੀ। ਸੋ ਮੇਰੇ ਵੀਰੋ, ਇਹ ਸਾਨੂੰ ਜਿਹੜਾ ਵਾ ਨਿਊਜ਼ੀਲੈਂਡ ਤੋਂ ਤੇ ਕੈਨੇਡਾ ਤੋਂ ਵੀਰ ਸਪੋਰਟ ਕਰਨ ਡਏ ਆ। ਸਾਡਾ ਇੱਕ ਸਮੂਹ ਬਣਿਆ, ਜਥਾ ਕਹਿ ਸਕਦੇ ਆਪਾਂ ਨੌਜਵਾਨਾਂ ਦਾ। ਮੈਡੀਕਲ ਸਹਾਇਤਾ, ਗਰੀਬ ਬੱਚਿਆਂ ਦੇ ਆਨੰਦ ਕਾਰਜ ਕਰਨੇ ਜਾਂ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਸਹਿਯੋਗ ਕਰਨਾ, ਜਿਹੜੇ ਬੱਚੇ ਲਾਇਕ ਹੋਣ। ਸੋ ਅੱਜ ਸਮੇਂ ਦੀ ਲੋੜ ਸੀ ਕਿ ਸਾਨੂੰ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਵਾ ਉਹ ਬਾਈਕਾਟ ਕਰਨ ਦੀ। ਸੋ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵਾ, ਜਿਹੜੀ ਆ ਉਹ ਤੁਹਾਨੂੰ ਵੀਰ ਜੀ ਜਾਣਕਾਰੀ ਦੇ ਕੇ ਗਏ ਆ।
ਬਿਲਕੁਲ ਜੀ।
ਤੇ ਉਹ ਬਿਲਕੁਲ ਫ੍ਰੀ ਕਰ ਰਹੇ ਆ ਪੋਰਟ। ਬਾਕੀ ਅਸੀਂ ਛੋਟਾ ਉਪਰਾਲਾ ਕੀਤਾ, ਜਿਹੜਾ ਕੋਈ ਸਿਮ ਪੋਰਟ ਕਰਾਉਂਦਾ ਵਾ ਆਪਣੀ ਜੀਓ ਦੀ, ਉਹਨਾਂ ਨੂੰ ਅਸੀਂ ਫ੍ਰੀ ਜੈਕਟਾਂ ਦੇ ਰਹੇ ਆ। ਸੋ ਸਾਨੂੰ ਸਪੋਰਟ ਕਰ ਰਿਹਾ ਵੀਰ ਪਰਮਿੰਦਰ ਸਿੰਘ ਜੀ ਵਿਰਕ ਕੈਨੇਡਾ ਔਰ ਢਿੱਲੋਂ ਸਵੀਟ ਹਾਊਸ ਵਾਲੇ ਵੀਰ ਮਨਜੀਤ ਸਿੰਘ ਜੀ ਹੁਣੀ, ਉਹ ਸਾਨੂੰ support।
ਤੁਸੀਂ ਕੀ ਮਤਲਬ ਕਿ ਜਿਨ੍ਹਾਂ ਦੀਆਂ ਅਜੇ ਤੱਕ ਜੀਓ ਦੇ ਵਿੱਚ ਸਿੰਮਾਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪੋਰਟ ਕਰਨੀਆਂ ਚਾਹੀਦੀਆਂ ਏਅਰਟੈਲ 'ਚ ਜੀ?
ਬਿਲਕੁਲ ਬਿਲਕੁਲ ਕਰਨੀਆਂ ਚਾਹੀਦੀਆਂ ਜੀ, ਬਿਲਕੁਲ ਕਰਨੀਆਂ ਚਾਹੀਦੀਆਂ। ਏਅਰਟੈਲ 'ਚ ਕਿਸੇ ਵੀ ਕੰਪਨੀ 'ਚ ਕਰਾਓ, ਬਿਲਕੁਲ ਕਰਨੀਆਂ ਚਾਹੀਦੀਆਂ, ਕਿਉਂਕਿ ਜਿੰਨਾ ਚਿਰ ਆਪਾਂ ਇਹ ਕਾਰਪੋਰੇਟ ਘਰਾਣਿਆਂ ਦਾ ਲੱਕ ਨਾ ਤੋੜਾਂਗੇ, ਗੱਲ ਨਹੀਂ ਗੀ ਬਣਨੀ। ਕਿਉਂਕਿ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਮੋਦੀ ਦੀਆਂ ਜਿਹੜੀਆਂ ਦੋਵਾਂ ਬਾਹਾਂ ਨੇ, ਇੱਕ ਤੇ ਅਡਾਨੀ ਨੇ ਫੜ ਕੇ ਰੱਖੀ ਉਹਦੀ, ਔਰ ਦੂਸਰੀ ਜਿਹੜੀ ਆ ਬਾਂਹ ਮਰੋੜ ਕੇ ਪਿੱਛੇ ਲਾਈ ਹੋਈ ਆ ਅੰਬਾਨੀ ਨੇ।
ਜਿਵੇਂ ਕਿ ਆਪ ਜੀ ਨੂੰ ਲਾਈਵ ਤਸਵੀਰਾਂ ਦਿਖਾ ਰਿਹਾ ਸੀ ਕਿ ਇਹਨਾਂ ਵੱਲੋਂ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਸੇਵਾ ਕੀਤੀ ਜਾ ਰਹੀ ਆ। ਇੱਕ ਫੋਨ ਦੀ ਸਿਮ ਜਿਹੜੀ ਵਿੱਚ ਪਾ ਕੇ ਜੀਓ ਨੂੰ ਪੋਰਟ ਕਰਕੇ ਏਅਰਟੈਲ ਦੇ ਵਿੱਚ, ਆਪ ਜੀ ਲਾਈਵ ਤਸਵੀਰਾਂ ਦੇਖ ਰਹੇ ਹੋ। ਔਰ ਏਅਰਟੈਲ ਦੀਆਂ ਕਨੋਪੀਆਂ ਵੀ ਲੱਗੀਆਂ ਹੋਈਆਂ ਨੇ ਤੇ ਸੇਵਾ ਕਰਦੇ ਪਏ ਨੇ ਵੀਰ, ਆਪ ਦੇਖ ਹੀ ਰਹੇ ਹੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਇਹ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਹੈ ਜੀ ਪਹਿਲਾਂ ਤੇ ਤੇ ਕਿਸਾਨਾਂ ਮਜ਼ਦੂਰਾਂ ਦੇ ਸੰਘਰਸ਼ ਦੇ ਵਿੱਚ ਅਸੀਂ ਵੀ ਥੋੜਾ ਜਿਹਾ ਛੋਟਾ ਜਿਹਾ ਆਪਣਾ ਯੋਗਦਾਨ ਪਾ ਰਹੇ ਹਾਂ। ਤੇ ਅੰਬਾਨੀ ਅਡਾਨੀ ਜਿਹੜੇ ਘਰਾਣੇ ਆ ਕਾਰਪੋਰੇਟ, ਇਹ ਜਿਹੜੇ ਆ ਉਹ ਸਾਡੇ ਸਮਾਜ ਤੇ ਲੋਕਾਂ ਦੇ ਸਿਸਟਮ ਤੇ ਸਾਰਾ ਕਬਜ਼ਾ ਕਰਦੇ ਪਏ ਆ। ਇਸ ਕਬਜ਼ੇ ਨੂੰ ਰੋਕਣ ਦੇ ਹਿੱਤ ਦੇ ਵਿੱਚ ਆਪਾਂ ਇਹ ਜਿਹੜਾ ਇਹ ਉਪਰਾਲਾ ਕੀਤਾ ਛੋਟਾ ਜਿਹਾ ਆਪਣੀ ਦੁਕਾਨ ਰਾਣਾ ਮੋਬਾਈਲ ਸਾਡੀ ਖਿਲਚੀਆਂ ਵੱਲੋਂ। ਅਸੀਂ ਜੀਓ ਦੇ ਜਿਹੜੇ ਤੁਹਾਡੇ ਸਿਮ ਹੈ ਜੀ, ਉਹ ਮੁਫਤ ਫ੍ਰੀ ਵਿੱਚ ਪੋਰਟ ਕਰਕੇ ਦੇ ਰਹੇ ਆ ਕਸਟਮਰ ਨੂੰ ਏਅਰਟੈਲ ਦੇ ਵਿੱਚ, ਤੇ ਦੋ ਮਹੀਨੇ ਦਾ ਰੀਚਾਰਜ ਇੰਟਰਨੈਟ ਦਾ ਤੇ ਨਾਲ ਕਾਲ ਫ੍ਰੀ ਦਾ ਕਰਕੇ ਦੇ ਰਹੇ ਆ। ਇਹ ਸਾਡਾ ਛੋਟਾ ਜਿਹਾ ਜਿਹੜਾ ਯੋਗਦਾਨ ਆ, ਇਹਨੂੰ ਤੁਸੀਂ ਐਕਸੈਪਟ ਕਰੋ। ਧੰਨਵਾਦ ਜੀ।
ਜਿਵੇਂ ਕਿ ਤੁਹਾਨੂੰ ਕਾਫੀ, ਜਿਵੇਂ ਕਿ ਆਪਣੇ ਵੀਰ ਸੰਘਰਸ਼ ਤੇ ਦਿੱਲੀ ਵਿਖੇ ਬੈਠੇ ਹੋਏ ਨੇ, ਕਾਫੀ ਚਿਰ ਤੋਂ ਮਤਲਬ ਕਿ ਅੰਦੋਲਨ ਚੱਲਦਾ ਪਿਆ, ਅਜੇ ਤੱਕ ਕਾਲੇ ਤਿੰਨ ਕਾਨੂੰਨ ਜਿਹੜੇ ਕਾਲੇ ਬਿੱਲ ਪਾਸ ਕਰ ਦਿੱਤੇ ਸਰਕਾਰ ਨੇ, ਉਹ ਰੱਦ ਨਹੀਂ ਕਰ ਰਹੀ, ਤੇ ਤੁਸੀਂ ਉਹਨਾਂ ਦੇ ਪੱਖ 'ਚ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਕਾਨੂੰਨ ਇਹ ਬਿਲਕੁਲ ਰੱਦ ਹੋਣੇ ਚਾਹੀਦੇ ਆ ਜੀ, ਤੇ ਰੱਦ ਆਪਾਂ ਕਰਾ ਕੇ ਛੱਡਣੇ ਸਭ ਨੇ ਰਲ ਮਿਲ ਕੇ, ਕਿਉਂਕਿ ਇਹ ਵੇਖੋ ਸਾਡਾ ਵਜੂਦ ਆ। ਜੇ ਕਿਸਾਨ ਮਜ਼ਦੂਰ ਨਹੀਂ ਰਹੂਗਾ ਤੇ ਅਸੀਂ ਵੀ ਨਹੀਂ ਰਹਿਣਾ, ਕਿਸੇ ਨੇ ਨਹੀਂ ਰਹਿਣਾ।
ਪਰ ਦੁਕਾਨਦਾਰਾਂ ਤੇ ਵੀ ਅਸਰ ਪੈ ਸਕਦਾ ਜੀ।
ਸਭ ਹਰ ਚੀਜ਼ ਖਤਮ ਹੋ ਜਾਣੀ ਜੀ ਸਮੇਂ ਦੇ ਨਾਲ। ਇਹ ਤੇ ਵੇਖੋ, ਜੇ ਆਪਾਂ ਸਭ ਅੱਜ ਇਕੱਠੇ ਹੋਵਾਂਗੇ ਜਾਤ ਪਾਤ ਤੋਂ, ਧਰਮ ਤੋਂ ਉੱਪਰ ਉੱਠ ਕੇ, ਤੇ ਫਿਰ ਹੀ ਸਭ ਕੁਝ ਕਾਮਯਾਬ ਹੋਣਾ ਏ। ਫਿਰ ਹੀ ਇਹ ਜਿਹੜੀ ਏਕਤਾ ਫਿਰ ਹੀ ਹੋਣੀ ਆਪਣੀ। ਜਿਹੜੇ ਇਹਨਾਂ ਨੇ ਪਾੜੇ ਪਾਏ ਆ ਹਿੰਦੂ, ਸਿੱਖ, ਮੁਸਲਮਾਨ ਦੇ ਨਾਂ ਤੇ, ਉਹ ਖਤਮ ਕਰਨੇ ਆਪਾਂ, ਤੇ ਫਿਰ ਇੱਕ ਮਿੱਕ ਹੋ ਗਏ ਜਿਹੜਾ ਚੰਗਾ ਸਮਾਜ ਸਿਰਜਣਾ ਆਪਾਂ। ਧੰਨਵਾਦ ਜੀ।